ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਜਿਹੜਾ ਉਹ ਨੋਟ ਕਰ ਲਿਓ। ਪਿੰਡ ਦੀ ਗੱਲ ਕਰੀਏ ਤਾਂ ਸੱਜਣੋ ਚੂੜ ਚੱਕ ਆ ਗਿਆ ਤੇ ਜ਼ਿਲ੍ਹਾ ਜਿਹੜਾ ਸੱਜਣੋ ਮੋਗਾ ਆ ਗਿਆ। ਦੌਲਤਪੁਰਾ ਇਹਦਾ ਗਵਾਂਢੀ ਨਗਰ ਆ ਸੱਜਣੋ। ਤਲਵੰਡੀ ਭਾਈ ਵੀ ਇੱਥੋਂ ਨਜ਼ਦੀਕ ਆ ਤੇ ਦੌਲਤਪੁਰਾ ਵੀ ਇੱਥੋਂ ਬਿਲਕੁਲ ਨੇੜੇ ਆ। ਚੂੜ ਚੱਕ ਪਿੰਡ ਆ ਸੱਜਣੋ ਜ਼ਿਲ੍ਹੇ ਮੋਗੇ ਦਾ, ਤੇ ਕੋਹੇ ਨੂਰ ਵਾਲਾ ਜਿਹੜਾ ਮਾਲੀ ਆ ਸੱਜਣੋ ਉਹ ਇਸੇ ਨਗਰ ਦੇ ਵਿੱਚ ਹੋਇਆ। ਦੋ ਵਹਿੜਾਂ ਫੋਰ ਸੇਲ ਵਿਕਾਊ ਆ ਵੀਰ ਦੇ ਕੋਲੇ, ਘਰੇ ਹੀ ਪਸ਼ੂ ਤਿਆਰ ਕਰਕੇ ਬਾਈ ਮੰਨ ਕੇ ਚੱਲੋ ਵੀ ਫੋਰ ਸੇਲ ਵਿਕਾਊ ਕਰਦੇ ਆ। ਪਲੂਣ ਸੂੰਦੀ ਵਹਿੜ ਆ ਸੱਜਣੋ, ਸਾਰੀ ਡਿਟੇਲ ਲੈਨੇ ਆਪਾਂ ਵੀਰ ਤੋਂ, ਕਿੰਨੇ ਦਿਨ ਬਾਕੀ ਇਹਦੇ, ਕੀ ਹਿਸਾਬ ਕਿਤਾਬ ਆ। ਤੇ ਰਿਕੁਐਸਟ ਬੇਨਤੀ ਰਹਿੰਦੀ ਆ ਕਿ ਕੋਈ ਵੀ ਪਸ਼ੂ ਸੱਜਣੋ ਪਸੰਦ ਆ ਜਾਂਦਾ, ਤਸੱਲੀ ਕਰਨਾ ਤੁਹਾਡਾ ਵੀ ਹੱਕ ਆ, ਕਿਉਂਕਿ ਤੁਸੀਂ ਪੈਸੇ ਖਰਚ ਕਰਨੇ। ਆਜੋ ਲਈਏ ਜਾਣਕਾਰੀ। ਹਾਂ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਚੜ੍ਹਦੀ ਕਲਾ ਨਾ?
ਠੀਕ ਠਾਕ ਜੀ, ਵਧੀਆ। ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਪਿੰਡ ਆ ਗਿਆ ਆਪਣਾ ਚੂੜ ਚੱਕ, ਤੇ ਮੋਬਾਈਲ ਨੰਬਰ ਕਿਹੜਾ ਲਾਈਏ?
ਚੂੜ ਚੱਕ ਜੀ। ਅਠਾਨਵੇਂ ਪੰਜ ਸੌ ਛਪੰਜਾ ਤਿਹੱਤਰ ਦੋ ਸੌ ਚੁਰਾਨਵੇਂ,
ਹਾਂਜੀ, ਅਠਾਨਵੇਂ ਪੰਜ ਸੌ ਛਪੰਜਾ
ਤਿਹੱਤਰ ਦੋ ਸੌ ਚੁਰਾਨਵੇਂ, ਦੋ ਸੌ ਚੁਰਾਨਵੇਂ।
ਤਿਹੱਤਰ ਦੋ ਸੌ ਚੁਰਾਨਵੇਂ।
ਹਾਂਜੀ।
ਵੈਸੇ ਸੱਜਣੋ ਸਕਰੀਨ ਤੇ ਵੀ ਚੱਲਦਾ ਰਹੂਗਾ। ਤੇ ਆਹ ਵੈੜ ਦੀ ਕੀ ਡਿਟੇਲ ਹੈ ਜੀ, ਕਿਹੜਾ ਸੂਆ ਇਹ?
ਇਹ ਪਲੂਣ ਆ ਜੀ ਪਹਿਲਾ ਜੀ।
ਐਰ ਸ਼ਹਿਰ ਜੀ ਆ ਗਈ ਹੈ ਨਾ, ਤੇ ਪਲੂਣ ਸੂੰਦੀ ਹੈ ਜੀ।
ਹਾਂਜੀ ਹਾਂਜੀ, ਫੇਰ ਸ਼ੇਰ ਜੀ। ਹਾਂਜੀ, ਪਲੂਣ ਜੀ।
ਦਿਨ ਕਿੰਨੇ ਲੈ ਜੂਗਾ ਜੀ?
ਦਸ ਤਰੀਕ ਨੂੰ ਦਿਨ ਪੂਰੇ ਆ ਜੀ ਇਹਦੇ, ਦਸ ਤਰੀਕ।
ਦਸ ਤਰੀਕ ਨੂੰ ਦਿਨ ਪੂਰੇ ਆ, ਮੰਨ ਲਓ ਅੱਜ ਇਕੱਤੀ ਤਰੀਕ ਹੋ ਗਈ, ਹਜੇ ਦਸ ਦਿਨ ਪਏ ਆ।
ਹਾਂਜੀ, ਦਸ ਦਿਨ ਦਾ।
ਠੀਕ ਹੈ, ਠੀਕ ਹੈ। ਤੇ ਇਹ ਟੀਕੇ ਟੂਕੇ ਤੋਂ ਗੱਭਣਾ ਕਿ ਮਾਲੀ ਤੋਂ?
ਨਹੀਂ, ਟੀਕੇ ਤੋਂ ਜੀ।
ਟੀਕੇ ਤੋਂ ਆਪਣੀ ਘਰੀ ਤਿਆਰ ਕੀਤੀ ਹੈ ਵੈੜ।
ਹਾਂਜੀ ਹਾਂਜੀ, ਘਰੇ ਤਿਆਰ ਕੀਤੀ।
ਤੋਰਿਓ ਮਾੜੀ। ਲਓ ਵੀ ਸੱਜਣੋ, ਪਲੂਣ ਵੈੜ ਆ ਤੇ ਐਰ ਸ਼ਹਿਰ ਨਾਲ ਕ੍ਰਾਸ ਆ ਗਈ, ਤੇ ਗਾਂ ਗਰਮੀ ਦੇ ਵਿੱਚ ਬਹੁਤ ਚੰਗੀ ਰਹੂਗੀ। ਸਿੰਗ ਜਿਹੜੇ ਮੁੱਠੀ ਭਰ ਜ਼ਰੂਰ ਆ, ਉਹ ਚੈੱਕ ਕਰ ਲਓ। ਤੇ ਬਾਕੀ ਕੱਦ ਕਾਠ, ਵੇਲ ਤੇ ਸੀਲਪਣ ਬਾਈ ਪਹਿਲਾਂ ਥਣਾ ਥੁਣਾ ਨੂੰ ਹੱਥ ਲਾਈ ਗਿਆ ਸੱਜਣੋ। ਬਾਕੀ ਮੈਂ ਤੁਹਾਨੂੰ ਹੱਥ ਮਰਾ ਕੇ ਵੀ ਵਿਖਾਊਂਗਾ ਵੀ ਪਸ਼ੂ ਦਾ ਥੋੜਾ ਜਿਹਾ ਗੈਸ ਹੋ ਜਾਂਦਾ ਵੀ ਵਾਕਈ ਸੀਲ ਸਾਊ ਆ। ਚੈੱਕ ਕਰ ਲਓ, ਪ੍ਰਿੰਟ ਸੋਹਣਾ ਤੇ ਥਣ ਕੱਢੂਗੀ ਕਰਮਾਂ ਵਾਲੀ ਪੂਰਾ ਵਧੀਆ, ਚੈੱਕ ਕਰ ਲਓ, ਕਿਉਂਕਿ ਜਿਹੜੀ ਇਹਨੇ ਸਟਾਰਟਿੰਗ ਕੀਤੀ ਆ ਨਾ ਥਣਾਂ ਦੀ, ਉਹ ਸੋਹਣੀ ਕੀਤੀ ਹੋਈ ਆ। ਮੈਂ ਤੁਹਾਨੂੰ ਵਿਖਾਉਣਾ ਬਾਈ ਜੀ, ਉਵੇਂ ਤਾਂ ਸੀਲ ਆ ਨਾ,
ਹਾਂਜੀ, ਬਿਲਕੁਲ ਜੋ ਠੀਕ ਜਮਾ ਬਹੁਤ ਜ਼ਿਆਦੇ, ਜਿਵੇਂ ਮਰਜ਼ੀ ਫੜੀ ਫਿਰੋ, ਜਿਵੇਂ ਮਰਜ਼ੀ ਵੇਖੇ ਜੀ।
ਠੀਕ ਆ, ਵੀ ਜਿਵੇਂ ਮਰਜ਼ੀ ਥਣਾਂ ਥੁਣਾਂ ਨੂੰ ਹੱਥ ਲਾਈ ਜਾਓ ਹਨਾ, ਵੀ ਲੱਤ ਮਾਰਨ ਦਾ ਤਾਂ ਵਿਚਾਰੀ ਨੂੰ ਪਤਾ ਹੀ ਨਹੀਂ।
ਨਾ ਜੀ, ਨਾ ਜੀ, ਨਾ ਜੀ, ਕੋਈ ਨਹੀਂ।
ਚਵਾਈ ਵਾਲਾ ਥਣ ਤਾਂ ਕੱਢ ਜੂ ਵਧੀਆ ਇੱਕ ਨੰਬਰ।
ਹਾਂਜੀ ਹਾਂਜੀ, ਬਹੁਤ ਵਧੀਆ ਜੀ। ਹਾਂਜੀ, ਬਹੁਤ ਵਧੀਆ ਜੀ। ਹਾਂਜੀ, ਮਰਜ਼ੀ ਮਾਰੀ ਜਾਓ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ,
ਵੇਖੋ ਸੱਜਣੋ,
ਨੰਬਰ।
ਲੇਵਾ ਬਹੁਤ ਸੋਹਣਾ ਸੱਜਣੋ, ਹਜੇ ਦਸਾਂ ਦਿਨਾਂ ਨੂੰ ਵੈੜ ਤਿਆਰ ਕਰ ਜੂਗੀ। ਤੇ ਬਾਈ ਜੀ ਕੀ ਰੇਟ ਰਹੂਗਾ ਇਹ ਵੱਛੀ ਦਾ?
ਮੁੱਲ ਜੀ ਪੈਂਤੀ ਹਜ਼ਾਰ ਹੈ ਜੀ।
ਪੈਂਤੀ ਹਜ਼ਾਰ ਰੁਪਈਆ ਇਹਦਾ ਜਿਹੜਾ ਆਪਾਂ ਰੇਟ ਰੱਖਿਆ, ਤੇ ਕਿੰਨਾ ਕੁ ਮਾਨਤਾਨ ਕਰ ਦਿਆਂਗੇ ਨਾ, ਫੁੱਲ ਹੋ ਜਾਊਗਾ ਜਿਹੜਾ ਭੈਣ ਭਰਾ ਰਿੰਗ ਲਾਊਗਾ ਹਨਾ।
ਹਾਂਜੀ, ਮਾਨ ਤਾਨ ਫੁੱਲ ਹੋ ਜੂ ਜੀ, ਹੋ ਜੂ ਜੀ। ਹਾਂਜੀ, ਫੁੱਲ ਹੋ ਜੂ।
ਠੀਕ ਆ, ਧੰਨਵਾਦ। ਤੇ ਆਹ ਗਊ ਦਾ ਕੀ ਹਿਸਾਬ ਕਿਤਾਬ ਆ ਜੀ?
ਇਹ ਜੀ ਤੀਜਾ ਸੂਆ ਜੀ ਸੂਣੀ ਹੈ।
ਤੀਜਾ ਸੂਆ ਸੂਣੀ ਆ, ਕਿੰਨੇ ਦਿਨਾਂ ਦੀ ਕੱਚੀ ਆ?
ਇਹ ਜੀ ਦਿਨ ਇਹਨੂੰ ਵੀ ਪੰਜ ਲੈ ਜੇ, ਛੇ ਲੈ ਜੇ, ਪੰਜ ਛੇ ਪੰਜ।
ਅੱਛਾ, ਤਿਆਰ ਹੀ ਆ।
ਹਾਂਜੀ, ਪੰਜ ਪੰਜਵੇਂ ਦਿਨ ਤੇ ਹੀ ਤਿਆਰੀ ਹੈ ਇਹਦੀ ਫੁੱਲ।
ਠੀਕ ਆ, ਵੀ ਦਿਨ ਪੂਰੇ ਹੋਣ ਚ ਪੰਜ ਕੁ ਦਿਨ ਹੀ ਬਾਕੀ ਆ, ਸੂਆ ਤੀਜਾ।
ਹਾਂਜੀ ਹਾਂਜੀ, ਪੰਜ ਤਰੀਕ ਨੂੰ। ਹਾਂਜੀ, ਪੰਜ ਤਰੀਕ ਨੂੰ ਪੂਰੇ ਦੇਣੇ ਇਹਦੇ।
ਤੇ ਥਣਾਂ ਵੱਲੋਂ ਜਿਵੇਂ ਤੁਸੀਂ ਕਹਿੰਦੇ ਸੀ ਇਹ।
ਹਾਂ, ਮਗਰਲਾ ਥਣ ਥੋੜਾ ਤਿਲ ਆ, ਵਗਦਾ ਜ਼ਰੂਰ ਆ। ਜਦੋਂ ਸੂ ਪੈਂਦੀ ਆ ਉਦੋਂ ਬੁਲਬੁਲਾ ਹੱਥ ਨੂੰ ਚੜਾ ਦਈਦਾ, ਸ਼ਾਮ ਨੂੰ ਲਾਹ ਕੇ ਚੋ ਲਈਦਾ।
ਠੀਕ ਆ, ਹਾਂ,
ਹੁਣ ਜਿੰਨਾ ਚਿਰ ਆ ਉਨਾ ਚਿਰ ਵਗਦਾ ਹੀ ਆ ਥੱਲੇ।
ਅੱਛਾ ਠੀਕ ਆ, ਜਿੰਨੀ ਦੇਰ ਗੱਭਣ ਆ ਦੇਣੀ ਤਿਲ ਕਹਿ ਕੇ ਹੀ ਆ, ਤੇ ਦਿਨ ਪੰਜ ਚਾਰ ਲਊਗੀ, ਸੂਆ ਤੀਜਾ।
ਹਾਂ, ਦੇਣੀ ਆਪਾਂ ਤੇ, ਹਾਂ, ਦੇਣੀ ਤਿੱਲਾਂ 'ਚ ਹੀ ਆ, ਤਿਲ ਕਰਕੇ ਦੇਣੀ ਜੀ। ਹਾਂਜੀ, ਪੰਜ ਚਾਰ ਸਿੱਧੀ ਜਿਹਾ ਸੂਆ।
ਹਾਂ, ਕੱਢਿਓ ਬਾਹਰ ਨੂੰ, ਇਹਦੀ ਵੀ ਤੋਰ ਚੈੱਕ ਕਰਾ ਦੇ। ਲਓ ਵੀ ਸੱਜਣੋ, ਤਿਲ ਕਰਕੇ ਬਾਈ ਕਹਿੰਦਾ ਦੇਣੀ ਆ, ਤੀਜਾ ਸੂਆ ਸੂੰਦੀ ਆ, ਪੰਜ ਸੱਤ ਦਿਨ ਬਾਕੀ ਆ, ਤੋਰ ਚੈੱਕ ਕਰ ਲਓ। ਤੇ ਬਾਈ ਇਹਨੇ ਦੂਜੇ ਸੂਏ ਦੁੱਧ ਕਿੰਨਾ ਕੁ ਚੋਇਆ ਆਪਾਂ ਕਿ ਗਾਉਂ ਲਈ ਆ?
ਨਹੀਂ ਜੀ, ਚੋਇਆ ਵੀ ਤੇਰਾਂ ਕਿਲੋ,
ਤੇਰਾਂ ਕਿਲੋ ਦੁੱਧ ਦੇਗੀ ਹੈ।
ਤੇਰਾਂ ਚੌਦਾਂ ਕਿਲੋ ਦੇਈ ਜਾਂਦੇ ਜੀ।
ਠੀਕ ਹੈ, ਇਹਨਾਂ ਦੇ ਜੂਗੀ ਐਤਕੀ ਵੀ।
ਹਾਂਜੀ ਹਾਂਜੀ ਹਾਂਜੀ
ਇਹਦੇ ਕੱਟ ਲੱਗਿਆ ਹੈ ਨਾ ਥਣ ਤੇ।
ਹਾਂਜੀ, ਕੱਟ ਲੱਗਾ ਜੀ। ਊਂ ਥਣ ਸਹੀ ਚੱਲਦਾ, ਉਹਨਾਂ ਚਿਰ
ਠੀਕ ਆ, ਵੀ ਲੋਕ ਜਿਹੜਾ ਉਹ ਕੰਟਰੋਲ ਨਹੀਂ ਕਰਦਾ ਦੁੱਧ ਨੂੰ, ਵੀ ਉਵੇਂ ਤੌਂਕੇ ਡਿੱਗਦੇ ਆ।
ਕੰਟਰੋਲ ਨਹੀਂ ਕਰਦਾ ਜੀ, ਚੌਂਕੇ ਡਿੱਗਦੇ ਆ।
ਠੀਕ ਹੈ, ਠੀਕ।
ਜਦੋਂ ਸੂਪੇ ਦੀ ਫਿਰ ਉਹ ਤਾਂ ਇੰਤਜ਼ਾਮ ਕਰ ਲਈਦਾ, ਜਿੰਨਾ ਚਿਰ ਸੂਣ ਵਾਲੀ ਉਹਨਾਂ ਚਿਰ ਨਹੀਂ।
ਅੱਛਾ, ਓਨਾ ਚਿਰ ਨਹੀਂ।
ਹਾਂਜੀ, ਫੈਸ਼ਨ ਨਾ ਹੋਏ।
ਠੀਕ ਹੈ ਵੀਰੇ। ਹਾਂ ਸੱਜਣੋ, ਕੱਦ ਕਾਠ ਸੋਹਣਾ, ਵੇਲ ਸੋਹਣੀ ਆ, ਬਾਕੀ ਦੂਜੇ ਤਿੰਨ ਥਣ ਓਕੇ ਆ ਹਨਾ।
ਹਾਂਜੀ, ਓਕੇ।
ਤੇ ਇਹਦਾ ਰੇਟ ਕੀ ਰਹੂਗਾ ਜੀ?
ਇਹਦਾ ਮੁੱਲ ਜੀ ਦੇ ਦਿਆਂਗੇ ਬਾਈ ਤੇਈ ਹਜ਼ਾਰ ਦੀ।
ਬਾਈ ਤੇਈ ਹਜ਼ਾਰ ਦੀ, ਉਹਦੇ ਚ ਪਿਆਰ ਮੁਹੱਬਤ ਕਰ ਦਿਆਂਗੇ ਹਨਾ, ਜੇ ਕੋਈ ਭੈਣ ਭਰਾ ਆ ਗਿਆ।
ਹਾਂਜੀ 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 ਹਾਂਜੀ।
ਠੀਕ ਆ। ਲਓ ਵੀ ਸੱਜਣੋ, ਇਹ ਐਨੀਮਲ ਜਿਹੜੇ ਇਸ ਵੇਲੇ ਦੋ ਵਹਿੜਾਂ ਫੋਰ ਸੇਲ ਵਿਕਾਊ ਆ ਪਿੰਡ ਚੂੜ ਚੱਕ ਦੇ ਵਿੱਚ, ਤੇ ਕਰਕੇ ਤਸੱਲੀ ਕਰਿਓ ਖਰੀਦਦਾਰੀ। ਧੰਨਵਾਦ ਸਾਰੇ ਭੈਣਾਂ ਭਰਾਵਾਂ ਦਾ ਵੀਡੀਓ ਨੂੰ ਐਂਡ ਤੱਕ ਵੇਖਣ ਲਈ।